ਇਹ ਕਿੱਧਰ ਨੂੰ ਜਾਈ ਜਾਂਦੇ ਆ? ਗੁੱਡ ਮਾਰਨਿੰਗ ਦਾ ਟਾਈਮ ਹੋ ਗਿਆ ਨਾ, ਤਾਂ ਐਂ ਨੂੰ ਜਾਂਦੇ। ਗੁੱਡ ਮਾਰਨਿੰਗ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਨਵੇਂ ਸਫ਼ਰ 'ਚ। ਰਾਤ ਮੈਂ fazilka ਰੁਕਿਆ ਸੀਗਾ ਤੇ fazilka ਦੇ ਕੁਝ ਪਿੰਡ ਹੋਰ ਦੇਖਣੇ ਆ। ਉਸ ਤੋਂ ਬਾਅਦ ਆਪਾਂ ਅੱਗੇ ਅਬੋਹਰ ਨਿਕਲਾਂਗੇ। ਆ ਦੇਖੋ, ਅੱਜ ਤਾਂ ਮੈਂ ਨਾ ਆਪ ਤਾਂ ਨਹਾਉਣਾ ਸੀ, ਅੱਜ ਮੈਂ ਮੋਟਰਸਾਈਕਲ ਨੂੰ ਨਵਹਾ ਕੇ ਲਿਆਂਦਾ। ਅੱਜ ਇਹਨੂੰ ਪੂਰਾ ਨਹਾ ਕੇ, ਕਿਉਂਕਿ ਇੱਥੇ ਪੈਂਡਾ ਬਹੁਤ ਚੱਲਣਾ। ਜਿਹੜੇ ਪਿੰਡ ਆ ਨਾ, ਉਹ ਸਾਰੇ ਰੇਤਾ 'ਚ ਆ ਜਿਹੜੇ ਆਪਾਂ ਦੇਖਣੇ ਆ। ਆਜੋ ਮੇਰੇ ਨਾਲ ਨਾਲ, ਆਪਾਂ ਸਾਰੇ ਤੁਹਾਨੂੰ ਦਿਖਾਉਂਦੇ ਆ। ਨਵੇਂ ਪਿੰਡ ਆਪਾਂ ਐਂਟਰ ਹੋ ਗਏ। ਪਿੰਡ ਹੈਗਾ, ਦੇਖਦੇ ਹਾਂ ਅੱਗੇ ਕਿਹੜਾ ਪਿੰਡ ਆ। ਨਾਲ ਨਾਲ ਪਿੰਡ ਦੇ ਜਾਂਦੇ ਆਪਾਂ। ਪਹਿਲੀ ਸਬਜ਼ੀ ਦੇਖੀ ਆ, ਕਦੇ ਨਹੀਂ ਦੇਖੀ ਹਨਾ। ਐਸ ਜ਼ਿਲ੍ਹੇ ਤਾਂ ਕਣਕ ਹੀ ਬੀਜੀ ਆ ਸਾਰੀ fazilka. ਗਰਮੀ 'ਚ ਗੋਭੀ ਲਾਈ ਆ, ਬੋਰਡ ਲੱਗਿਆ ਕਾਂਵਾਂਵਾਲੀ। ਕਾਂਵਾਂਵਾਲੀ ਆਪਾਂ ਜਾਣਾ ਨਾ। ਲੰਘ ਗਏ, ਲੰਘ ਗਏ, ਛੋਟਾ ਪਿੰਡ ਲੰਘ ਗਏ ਆਪਾਂ। ਮੈਸੇਜ ਕਰ ਦਿਓ ਕਿਹੜਾ ਪਿੰਡ ਸੀਗਾ। ਓਹੋ ਯਾਰ, ਅੱਗੇ ਵੀ ਆ ਗਿਆ ਪਿੰਡ। ਆਪਾਂ ਮੈਨੂੰ ਲੱਗਦਾ ਇਹੀ ਪਿੰਡ ਆ ਜਿੱਥੇ ਆਪਣੀ ਡੈਸਟੀਨੇਸ਼ਨ ਆ। ਆਪਾਂ ਜਿਹੜਾ ਪਿੰਡ ਦੇਖਣਾ ਸੀਗਾ, ਕਾਂਵਾਂਵਾਲੀ ਪਿੰਡ ਆ fazilka ਜ਼ਿਲ੍ਹੇ ਦਾ। fazilka ਤੋਂ ਹੈਗਾ 10 ਕੁ ਕਿਲੋਮੀਟਰ ਹੋਊਗਾ। ਜਿਹੜੇ ਆਪਾਂ ਪਹਿਲਾਂ ਕੱਲ ਪਿੰਡ ਦੇਖੇ ਆ, ਤੁਸੀਂ ਪਹਿਲੀ ਵੀਡੀਓ 'ਚ ਦੇਖ ਲਿਓ, ਉਹਨਾਂ ਪਿੰਡਾਂ ਤੋਂ ਬਸ ਨਾਲ ਹੀ ਆ ਇਹ। ਲੇਟ ਹੋ ਗਏ ਸੀ ਨਾ ਕੱਲ, ਤਾਂ ਫਿਰ ਅੱਜ ਇਹ ਦੇਖ ਕੇ ਆਪਾਂ ਅੱਗੇ ਨਿਕਲਦੇ ਆ। ਤੇ ਕਿੰਨੇ ਘਰ ਢਾਣੀਆਂ 'ਚ ਹਨਾ, ਡੇਰਿਆਂ ਤੇ ਬੈਠੇ ਆ, ਘਰ ਪਾਏ ਆ। ਇੱਧਰ ਇੱਧਰ ਦੇਖੀ, ਰਾਈਟ ਸਾਈਡ ਤੇ ਵੀ ਆ ਘਰ ਨਵਾਂ ਪੈ ਰਿਹਾ। ਇੱਧਰ ਵੀ, ਮਤਲਬ ਇਹ ਪਿੰਡ ਹੀ ਐਵੇਂ ਦਾ, ਸਾਰਾ ਪਿੰਡ ਕੋਈ ਘਰ ਕਿਤੇ ਆ, ਕੋਈ ਘਰ ਕਿਤੇ ਆ। ਆਹ ਦੇਖੋ ਕਿੰਨੇ ਘਰ, ਕੋਈ ਘਰ ਨਾਲ ਜੁੜਵਾ ਹੈਗਾ।
ਪਿੰਡ ਆ ਹਈ ਕਾਂਵਾਂਵਾਲੀ ਇਹਨੂੰ ਕਹਿੰਦੇ ਆ।
In 200 meters, turn left.
ਇਹ ਆ ਕਾਂਵਾਂਵਾਲੀ। ਕੋਈ ਘਰ ਨਾਲ ਜੁੜਵਾਂ ਨਹੀਂ ਹੈਗਾ। ਮੈਪ ਜਿਹਾ ਆਪਾਂ ਕਰ ਦਈਏ ਬੰਦ, ਇਹਨੇ ਆਪਾਂ ਨੂੰ ਪਹੁੰਚਾ ਦਿੱਤਾ ਲੋਕੇਸ਼ਨ ਤੇ, ਆਪਾਂ ਪਹੁੰਚ ਗਏ। ਪਰ ਮਤਲਬ ਐ ਹੀ ਆ, ਕੋਈ ਦੋ ਦੋ ਭਾਈ ਬੈਠੇ ਆ ਹਨਾ, ਦੋ ਗੁਆਂਢੀ ਗੁਆਂਢੀ, ਦੋ ਤਿੰਨ ਘਰ, ਪਰ ਇਕੱਠਾ ਨਹੀਂ ਪਿੰਡ ਹੈਗਾ। ਸਾਰੇ ਪਿੰਡ ਇੱਧਰ ਵੀ ਘਰ ਹੈਗੇ ਰਾਈਟ ਸਾਈਡ ਤੇ ਦੇਖੀ ਹਨਾ, ਰਾਈਟ ਸਾਈਡ ਤੇ ਇੱਧਰ ਕੁਛ ਘਰ ਆ ਸਿੱਧਾ ਆ ਰੋਡ ਤੇ। ਇੱਧਰ ਆਪਾਂ ਬਾਅਦ ਚ ਚੱਲਦੇ ਆ, ਉਹ ਉੱਥੋਂ ਤੱਕ ਦੇਖ ਆਈਏ ਲਾਸਟ ਇਹਨਾਂ ਦੇ। ਉੱਥੋਂ ਦੁਕਾਨ ਵਾਲੇ ਤੋਂ ਪੁੱਛਦੇ ਆ। ਵੀਰੇ, ਕਾਂਵਾਂਵਾਲੀ ਆਹੀ ਪਿੰਡ ਆ? ਅੱਗੇ ਵਾਲਾ ਆ ਕਿਹੜਾ ਪਿੰਡ ਹੈ? ਸ਼ਮਸ਼ਾਬਾਦ। ਠੀਕ ਹੈ ਜੀ, ਠੀਕ ਹੈ। ਇਹ ਸ਼ਮਸ਼ਾਬਾਦ। ਅੱਛਾ, ਸਾਰੇ ਡੇਰੇ ਡੂਰੇ ਆ ਹਨਾ, ਠੀਕ ਆ। ਤੇ ਆਹ ਕਾਂਵਾਂਵਾਲੀ ਆ ਕਹਿੰਦੇ ਸ਼ਮਸ਼ਾਬਾਦ। ਮੈਂ ਸੋਚਿਆ ਇਹ ਵੀ ਇਹੀ ਕਾਂਵਾਂਵਾਲੀ ਆ ਹਨਾ, ਉਹ ਕਹਿੰਦੇ ਨਹੀਂ, ਇਹ ਨਹੀਂ ਭਾਈ, ਤੁਸੀਂ ਅੱਗੇ ਜਾਓ, ਆ ਇੱਥੋਂ ਸ਼ੁਰੂ ਹੁੰਦਾ। ਆ ਸਾਡੇ ਪਿੰਡ ਦਾ ਅੱਡਾ। ਮੌਸਮ ਤਾਂ ਸੁਬਾਹ ਦਾ ਹੀ ਆ ਅੱਜ ਵੈਸੇ ਵੀ ਵਧੀਆ ਯਾਰ। ਅੱਜ ਨਾ ਬੱਦਲ ਹੋ ਗਏ, ਮੌਸਮ ਵਧੀਆ ਹੋ ਗਿਆ। ਲੋਕ ਨਾ ਕੰਮਾਂ ਕਾਰਾਂ ਤੇ ਨਿਕਲ ਜਾਂਦੇ ਆ ਇਸ ਟਾਈਮ। ਕੋਈ ਮਤਲਬ ਜਿਹੜਾ ਵਿਹਲਾ ਆਪਣੇ ਵਰਗਾ ਹੈਗਾ ਉਹ ਹੋਊਗਾ, ਬਾਕੀ ਸਾਰੇ ਸੁਬਾਹ ਸੁਬਾਹ ਕੰਮਾਂ ਕਾਰਾਂ ਤੇ। ਆਹ ਦੁਕਾਨ ਵੀ ਅੱਜ ਬੰਦ ਪਈ। ਉਹ ਸਮਾਰਟ ਸਕੂਲ ਹੈਗਾ ਇੱਥੇ, ਆ ਦੇਖੀਏ ਸਮਾਰਟ ਸਕੂਲ ਤੇ ਲਿਖਿਆ ਹੋਣਾ ਕੁਛ ਲਿਖਿਆ ਹੈਗਾ। ਹਾਂ, ਕਾਂਵਾਂਵਾਲੀ ਪ੍ਰਾਇਮਰੀ ਸਮਾਰਟ ਸਕੂਲ। ਢਾਣੀਆਂ ਇੱਧਰ, ਢਾਣੀਆਂ ਸਾਰੀਆਂ। ਉਹ ਆ ਅੱਡਾ। ਹੋਰ ਵੀਰੇ, ਕੀ ਹਾਲ ਆ? ਇਹ ਆਓ ਉੱਥੋਂ ਤੱਕ ਆਪਾਂ ਵਾਪਸ ਆਉਂਦੇ ਆ, ਦੇਖ ਕੇ ਇੱਕ ਵਾਰ ਪਿੰਡ ਦਾ ਚੱਕਰ ਲਾ ਲਈਏ।
ਕੁਛ ਨਹੀਂ ਹੁੰਦਾ। ਇਹ ਪਿੰਡ ਦਾ ਮਤਲਬ ਵੱਡਾ ਪਿੰਡ ਆ, ਹਨਾ? ਇੱਥੋਂ ਕੁਛ ਘਰ ਐਸ ਸਾਈਡ ਵੀ ਹੈਗੇ ਆ, ਉਹ ਕੁਛ ਘਰ ਉਹਦੇ ਨਾਲ ਨਾਲ ਬੰਨ ਦੇ ਤੇ ਆਹ ਗਲੀ ਜਾਊਗੀ। ਉਹ ਦੀ ਗਰਾਊਂਡ ਆ ਉਹਦੀ ਬਣੀ ਬੱਚਿਆਂ ਦੀ। ਉਹ ਅੱਗੇ ਬੱਸਾਂ ਖੜੀਆਂ। ਤੁਸੀਂ ਇਹ ਪਿੰਡ 'ਚ ਰਹਿੰਦੇ ਜੀ? ਕਿੰਨੇ ਘਰ?
ਅਸੀਂ ਨਾ ਸ਼ਹਿਰ ਰਹਿੰਦੇ ਹੈਗੇ।
ਕਿਹੜੇ?
ਇਹ fazilka ਹੀ ਰਹਿੰਦੇ, ਬਾਕੀ ਜ਼ਮੀਨ ਆਪਣੀ ਇੱਥੇ ਹੀ। ਉਂਝ ਆਪਣਾ ਘਰ ਹੈਗਾ।
ਅੱਛਾ, ਮਤਲਬ ਪਿੰਡ 'ਚ ਵੀ, ਪਿੰਡ ਵੀ ਤੁਹਾਡਾ ਹੀ ਆ ਫਿਰ?
ਹਾਂ, ਚਾਚਾ ਜੀ ਦਾ ਲੜਕਾ ਜਿਹੜਾ ਨਾ, ਉਹ ਸਰਪੰਚ ਹੈ।
ਠੀਕ ਹੈ ਜੀ।
ਨਵਾਂ ਕਾਂਵਾਂਵਾਲੀ ਤੇ ਦੋ ਬਣ ਗਏ ਨਾ ਪੰਚਾਇਤਾਂ।
ਇਹ ਪੁਰਾਣਾ?
ਨਹੀਂ, ਇੱਕ ਕਾਂਵਾਂਵਾਲੀ ਤੇ ਕਾਂਵਾਂਵਾਲੀ ਢਾਣੀਆਂ ਦੇ ਤਕਰੀਬਨ।
ਉਹ ਨਵਾਂ ਬਣ ਗਿਆ।
ਹਾਂ।
ਠੀਕ ਹੈ ਜੀ। ਕਿੰਨੇ ਕੁ ਘਰ ਆ ਇੱਥੇ?
ਇੱਥੇ ਬਥੇਰੇ ਘਰ ਹੋ ਜਾਂਦੇ ਹੁਣ ਤੇ, ਹੋਣਗੇ 100-200 ਘਰ ਹੋਣਗੇ।
ਬਾਹਲੇ ਘਰ ਤਾਂ ਅੰਕਲ ਮੇਰੇ ਹਿਸਾਬ ਨਾਲ ਢਾਣੀਆਂ ਜੀ,
ਢਾਣੀਆਂ ਹੀ ਆ। ਬੈਕ ਬੈਕ ਸਭ ਜ਼ਮੀਨਾਂ 'ਚ ਹੀ ਆ ਗਏ, ਪਿੰਡਾਂ 'ਚ ਤਾਂ ਥੋੜਾ।
ਠੀਕ। ਪਸ਼ੂ ਜ਼ਿਆਦਾ ਲੋਕਾਂ ਰੱਖੇ, ਖੇਤੀ ਕਰਦੇ?
ਵੀ ਪਸ਼ੂ ਦੇ ਹਿਸਾਬ ਦੇ ਹੀ ਆ।
ਕੀ ਕਰਦੇ ਲੋਕ ਬਾਹਲੇ?
ਪਰ ਖੇਤੀ ਤੇ ਡਿਪੈਂਡ ਹੈਗੇ ਆ ਬੱਲੇ।
ਨਜ਼ਾਰੇ ਲੈਂਦੀ ਆ ਨਾ ਛਾਵੇਂ, ਕਿਉਂ? ਦੇਖ ਲਾ, ਕਾਹਨੂੰ ਗੱਲਾਂ ਇਹਨਾਂ ਦੀਆਂ ਜੀ। ਉਹ ਦੇਖ, ਇੱਕ ਮਮਟੀ ਨਜ਼ਰ ਆ ਰਹੀ ਆ, ਇੱਕ ਚੁਬਾਰਾ, ਇੱਕ ਘਰ ਆ, ਉਹ ਡਬਲ ਦੋ ਘਰ ਆ ਇਸ ਪਿੰਡ 'ਚ, ਹਨਾ? ਇਹ ਬਾਈ ਪਤਾ ਕੀ ਦੱਸਦਾ, ਕਹਿੰਦਾ ਤੁਸੀਂ ਤਾਂ ਸੁਣ ਹੀ ਲਿਆ ਹੋਣਾ, ਕਹਿੰਦੇ ਕਿ ਹੁਣ ਕਾਂਵਾਂਵਾਲੀ ਨਵਾਂ, ਮਤਲਬ ਜਿਹੜੇ ਢਾਣੀਆਂ 'ਚ ਲੋਕ, ਉਹਦਾ ਅਲੱਗ ਸਰਪੰਚ ਹੈਗਾ ਤੇ ਇਹ ਜਿਹੜਾ ਕਾਂਵਾਂਵਾਲੀ ਆ, ਇਹਦਾ ਅਲੱਗ ਸਰਪੰਚ ਹੈਗਾ, ਮਤਲਬ ਦੋ ਪਿੰਡ ਬਣਾਤੇ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਦੇ ਵਿੱਚ। ਤੁਸੀਂ ਦੇਖੋ ਹੁਣ। ਇੱਧਰ ਦੀ ਰੋਡ। ਕੀ ਹਾਲ ਆ ਬਾਈ? ਹੁਣ ਬੱਬੂ ਇੱਕ ਗੱਲ ਹੋਰ ਆ, ਹੁਣ ਬੇਰੀਆਂ ਦਾ ਮੌਸਮ ਆ, ਆਪਾਂ ਨੂੰ ਬੇਰ ਬਹੁਤ ਮਿਲਣੇ ਉੱਥੇ ਰਸਤੇ 'ਚ ਨਾ, ਬੇਰ ਖਾਵਾਂਗੇ ਆਪਾਂ। ਕਿੰਨਾ ਵਧੀਆ ਮਾਹੌਲ ਆ। ਬੱਲੇ ਬੱਲੇ ਬੱਲੇ, ਗੱਟੇ ਗੁੱਟੇ ਅਜੇ ਵੀ ਰੱਖੇ ਆ, ਮਤਲਬ ਪੱਠੇ ਢੋਣ ਨੂੰ। ਆਪਣੇ ਵੱਲ ਤਾਂ ਹੁਣ ਮੋਟਰਸਾਈਕਲ ਤੇ ਢੋਈ ਫਿਰਦੇ, ਜੇ ਕਿਸੇ ਨੇ ਪਸ਼ੂ ਰੱਖਿਆ ਨਾ ਤਿੰਨ ਚਾਰ, ਤੇ ਉਹ ਮੋਟਰਸਾਈਕਲ ਤੇ ਹੀ ਚੱਕੀ ਆਉਂਦਾ। ਪਾਥੀਆਂ ਕੰਧਾਂ ਦੇ।
ਆ ਗਏ ਨਾ ਆਪਾਂ ਮੇਨ ਅੱਡੇ ਤੇ ਚੜ੍ਹ ਆਏ ਆਪਾਂ। ਇੱਥੇ ਦੁਕਾਨਾਂ ਹੈਗੀਆਂ, ਮੇਨ ਅੱਡਾ, ਦੁਕਾਨਾਂ ਦੇ ਕੋਲ ਆ ਗਏ ਆਪਾਂ। ਇਹ ਸਾਰਾ ਪਿੰਡ ਹੀ ਆ ਕਾਂਵਾਂਵਾਲੀ। ਪਿੰਡ ਦਾ ਨਾਮ ਵੀ ਦੇਖੋ ਕਿਹੋ ਜਿਹਾ ਹੈਗਾ। ਉਹ ਵੀ ਕਿੰਨੇ ਘਰ, ਚਾਰ ਪੰਜ ਘਰ ਆ ਇਕੱਠੇ। ਇੱਧਰ ਸਕੂਲ ਹੋਊਗਾ, ਵੱਡਾ ਸਕੂਲ ਆ ਇੱਧਰ, ਬੱਚੇ ਪੜ੍ਹ ਕੇ ਆਈ ਜਾਂਦੇ ਆ। ਪੇਪਰ ਆ ਸੱਚ ਅੱਜ, ਤਾਂ ਹੀ ਜਲਦੀ ਛੁੱਟੀ ਹੋ ਗਈ ਨਾ, 11-12 ਵਜੇ ਛੁੱਟੀ ਹੋ ਗਈ। ਆਹ ਦੀ ਕੋਠੀਆਂ ਮੁਠੀਆਂ ਪਾਈਆਂ ਇੱਧਰ ਵੀ ਵਧੀਆ। ਉਹ ਦੀ ਕੰਮ ਤੇ ਜਾ ਰਹੇ ਆ ਲੋਕ ਸਾਰੇ। ਇੱਥੋਂ ਬੱਠਲ ਚੱਕ ਕੇ ਸਾਰੇ। ਆ ਨਵੇਂ ਘਰ ਪਾਏ ਆ ਸਾਰੇ, ਸੋਹਣੇ ਘਰ ਪਾਏ ਆ ਹਨਾ। ਮਤਲਬ ਪਿੰਡਾਂ ਦੇ, ਪਿੰਡ ਤੋਂ ਬਾਹਰ ਢਾਣੀਆਂ 'ਚ ਘਰ ਪਾ ਲਏ। ਮੈਂ ਡੇਰਾ ਕਹਿ ਦਿੰਦੇ ਆ, ਢਾਣੀ ਕਹਿ ਦਿੰਦੇ ਆਪਾਂ ਖੇਤਾਂ 'ਚ। ਇੱਕ ਆਹ ਘਰ ਆ। ਐ ਆ ਨਾ, ਮਤਲਬ ਜਿੱਥੇ ਰੱਬ ਨੇ ਰੱਖਿਆ ਹੈਗਾ ਬੰਦੇ ਨੂੰ ਉੱਥੇ ਰਹਿਣਾ ਪੈਂਦਾ। ਕੋਈ ਮਤਲਬ ਕਿਵੇਂ ਦੀ ਜ਼ਿੰਦਗੀ ਬਤੀਤ ਕਰਦਾ, ਕੋਈ ਕਿਵੇਂ ਦੀ, ਹਨਾ। ਮਤਲਬ ਜੇ ਮਤਲਬ ਬੰਦਾ ਕਹਿੰਦਾ ਨਾ ਮੈਂ ਹੀ ਦੁਖੀ ਆ, ਤਾਂ ਉਹ ਗਲਤ ਆ। ਸੁਖੀ ਵੀ ਹਰ ਇੱਕ ਬੰਦਾ ਹੀ ਆ ਤੇ ਦੁਖੀ ਵੀ ਹਰੇਕ ਹੀ ਆ। ਸਾਰੇ ਬੰਦੇ ਬਰਾਬਰ ਨਹੀਂ ਹੁੰਦੇ। ਕਾਂਵਾਂਵਾਲੀ ਹਾਈ ਸਕੂਲ ਆ ਇਹ, ਕਿੰਨਾ ਸੋਹਣਾ ਬਣਾਇਆ ਦੇਖੋ ਸਕੂਲ, ਕਿੰਨਾ ਘੈਂਟ ਆ। ਅੱਗੇ ਬੰਨ ਆ ਗਿਆ, ਇਹ ਲਾਸਟ ਹੀ ਆ। ਅੱਗੇ ਮੇਰੇ ਹਿਸਾਬ ਨਾਲ ਕੋਈ ਘਰ ਵੀ ਹੈ ਨਹੀਂ। ਰਾਈਟ ਸਾਈਡ ਤੇ ਘਰ ਹੈਗੇ, ਸਾਹਮਣੇ ਕੋਈ ਘਰ ਨਹੀਂਗਾ। ਇੱਧਰ ਘਰ ਹੈਗੇ ਆ, ਉਹ ਦੂਰ ਦੂਰ ਤੱਕ, ਉਹ ਇਸੇ ਪਿੰਡ ਦੇ ਹੀ ਆ। ਬੰਦ ਕਰੋ। ਚੱਲ ਬਣਾ। ਕਾਂਵਾਂਵਾਲੀ ਤੋਂ ਅੱਗੇ ਆਹ ਆਉਂਦੇ ਆ ਘਰ। ਇਹ ਆਪਾਂ ਦੇਖਦੇ ਆ ਆਹ ਰੋਡ ਕਿੱਥੇ ਜਾਂਦਾ। ਉਹ ਉੱਥੇ ਪੁੱਛਦੇ ਆ ਬਾਈਆਂ ਤੋਂ। ਆਹ ਸਾਰੇ ਘਰ ਆ ਇਹ, ਹੁਣ ਇਹ ਨਹੀਂ ਪਤਾ ਕਿਹੜੇ ਪਿੰਡ 'ਚ ਆ, ਪੁੱਛਦੇ ਆ ਸਾਹਮਣੇ। ਦੇਖ ਲਓ ਬਾਈ, ਇਹੋ ਜਿਹਾ ਰਹਿਣ ਸਹਿਣ ਹੈਗਾ ਸਾਡੇ fazilka ਜ਼ਿਲ੍ਹੇ ਦੇ ਲੋਕਾਂ ਦਾ, ਮਤਲਬ ਜਿਹੜੇ border ਸਾਈਡ ਦੇ ਲੋਕ ਆ। ਦੇਖੋ ਆਹ ਘਰ ਆ ਕਿੰਨੇ ਹਨਾ।
ਸਾਰੇ ਘਰ ਆ।
ਫਿਰ ਸਿੱਧਾ ਰੋਡ ਜਾਓ।
ਤੇ ਆਹ ਰੋਡ ਅੱਗੇ ਪਿੰਡ ਹੈਗਾ ਕੋਈ?
ਗੇਟ ਸਿੱਧਾ।
ਇਹ ਤਾਂ ਗਿਆ ਪਾਸੇ ਕਲਾਂ ਨੂੰ।
ਅੱਗੇ ਗਏ ਤੱਕ।
ਐਸੇ ਕਲਾਂ ਆ ਜਾਂਦਾ ਰੋਡ ਆ ਗੇਟ ਆ, ਗੇਟ ਆ।
ਅੱਛਾ, ਇਹ ਸਿੱਧਾ ਜਾਊਗਾ ਜੀ। ਠੀਕ ਹੈ, ਅੱਗੇ ਆਊਗਾ ਮਹਾਤਮ ਨਗਰ, ਉਸ ਤੋਂ ਬਾਅਦ
ਅੱਗੇ ਆਵੇ ਤੇ ਪਹਿਲਾਂ ਦਰਿਆ, ਫਿਰ ਆਵੇਗੀ ਪੁਲ।
3 ਨੰਬਰ ਜਾਣਾ ਹੈ।
ਹਾਂਜੀ,
ਪੁਲ ਤੋਂ ਪਾਰ ਕਰਦੇ ਸਾਰੇ ਆਵੇ, ਪਹਿਲਾਂ ਮਹਾਤਮ ਨਗਰ ਆਵੇਗਾ।
ਪਹਿਲੇ ਰਾਮ ਸਿੰਘ ਵਾਲੇ ਮਹਾਤਮ ਨਗਰ ਆਇਆ।
ਠੀਕ ਹੈ ਜੀ।
ਰਾਮ ਸਿੰਘ।
ਰਾਮ ਸਿੰਘ ਵਾਲਾ,
ਪਹਿਲੇ ਰਾਮ ਸਿੰਘ ਵਾਲੇ ਬਟੋਲੇ ਵਾਲੀ, ਫਿਰ 3 ਨੰਬਰ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਤੁਹਾਡੇ ਘਰ ਕਿਹੜੇ ਪਿੰਡ 'ਚ?
ਸਾਡੇ ਕਾਂਵਾਂਵਾਲੀ।
ਅਸੀਂ ਇੱਥੇ ਆ।
ਕਾਂਵਾਂਵਾਲੀ 'ਚ।
ਹਾਂ,
ਹਾਂ।
ਚਲੋ, ਇਹ ਵੀ ਕਾਂਵਾਂਵਾਲੀ ਦੇ ਸਾਰੇ ਹਨਾ ਘਰ।
ਹਾਂਜੀ।
ਠੀਕ ਹੈ ਬਾਈ ਜੀ।
ਰੋਂਦੀ ਹੋਈ ਆ ਗਈ।
ਹੋਰ ਬਾਈ, ਕੰਮ ਤੇਰਾ ਵਧੀਆ ਚੱਲਦਾ ਹੈ? ਸਬਜ਼ੀ ਤੁਹਾਡੇ ਪਿੰਡਾਂ 'ਚ ਗੁਜ਼ਾਰਾ ਕਿਉਂ ਵਧੀਆ ਚੱਲਦਾ ਹੋਣਾ?
ਗੁਜ਼ਾਰਾ ਕੀਤੀ ਜਾਂਦੇ। ਵਧੀਆ ਵਧੀਆ।
ਪਤਾ ਕਿਉਂ? ਦੁਕਾਨ ਦਕੂਨ ਘੱਟ ਆ ਨਾ ਉਰੇ। ਸ਼ਹਿਰਾਂ 'ਚ ਤਾਂ ਇਹ ਹੁੰਦਾ ਅਗਲਾ ਕਿਤੋਂ ਲੈ ਲੈਂਦਾ, ਹੁਣ ਘਰੇ ਬੈਠਿਆਂ ਨੂੰ ਤੁਸੀਂ ਸਬਜ਼ੀ ਦਿੰਦੇ ਹੋ।
ਨਹੀਂ, ਫੇਰੀ ਵਾਲੇ ਬੜੇ ਆ, 20-25 ਜਣੇ ਆ ਗਏ।
ਆਉਂਦੇ ਆ?
ਹੋਰ ਬਾਈ, ਦੁਪਹਿਰ ਤੋਂ ਬਹੁਤ ਆ।
ਅੱਛਾ,
ਪਾਰ ਸਾਰੇ ਲੱਗ ਪਏ 3 ਨੰਬਰ।
ਠੀਕ ਹੈ। ਚੱਲ ਘਰਦਿਆਂ ਨੂੰ ਵੀ ਸੁੱਖ ਆ, ਬੈਠਿਆਂ ਨੂੰ ਸਬਜ਼ੀ ਮਿਲ ਜਾਂਦੀ ਹਨਾ। ਇਹ ਕਾਂਵਾਂਵਾਲੀ ਦੇ ਘਰ ਆ ਇਹ ਸਾਰੇ। ਇਹ ਜਿਹਾ ਰਹਿਣ ਸਹਿਣ ਆ ਹਨਾ ਲੋਕਾਂ ਦਾ। border ਦੇ ਪਿੰਡ ਦੇਖ ਲਓ, ਕਾਂਵਾਂਵਾਲੀ 3 ਨੰਬਰ, ਜਿਹੜਾ ਨੈਟ ਤੇ ਪਤਾ ਕੀ ਸ਼ੋਅ ਹੁੰਦਾ, ਵੈਸੇ 3 ਨੰਬਰ ਦੇ ਨਾਂ ਨਾਲ ਜਾਣਦੇ ਉਹਨੂੰ, ਪਰ ਨੈਟ ਤੇ ਸ਼ੋਅ ਹੁੰਦਾ ਰੋਹਿਲਾ ਤੇਜੇ ਕਾ। ਰੋਹਿਲਾ ਤੇਜੇ ਕਾ ਕਹੋਗੇ ਕਿਸੇ ਨੂੰ ਨਹੀਂ ਪਤਾ, ਤਾਂ 3 ਨੰਬਰ ਕਹਿਣਾ ਪੈਂਦਾ। ਪਿੰਡ ਦਾ ਨਾਂ ਹੀ 3 ਨੰਬਰ ਆ। ਤੇ ਅੱਗੇ ਆਪਾਂ ਦੇਖਦੇ ਹਾਂ, ਬਸਤੀ ਰਾਮ ਸਿੰਘ ਆਊਗਾ, ਆ ਮਹਾਤਮ ਨਗਰ ਆਊਗਾ, ਬਸਤੀ ਰਾਮ ਸਿੰਘ ਆਊਗਾ, ਉਸ ਤੋਂ ਬਾਅਦ 3 ਨੰਬਰ ਤੇ ਆਪਾਂ ਪਹੁੰਚਦੇ ਹਾਂ ਜਿਹੜਾ ਬਾਈ ਨੇ ਦੱਸਿਆ। ਆਹ ਬਾਜ਼ਾਰ ਆ ਇਸ ਪਿੰਡ ਦਾ। ਚਾਹ ਮਿੱਠਾ ਸੌਦਾ ਕੁਝ ਵੀ ਲੈਣਾ ਆਪਾਂ, ਪੱਤੀ ਲੈਣੀ ਆ, ਉਹ ਇਹਨਾਂ ਪਿੰਡਾਂ ਤੋਂ ਮਿਲ ਜਾਂਦਾ। ਜੇ ਕਿਤੇ ਪ੍ਰੋਗਰਾਮ ਕਰਨਾ, ਟੈਂਟ ਹਾਊਸ ਵੀ ਹੈਗਾ ਹਨਾ। ਤੇ ਬਾਕੀ ਚਲੋ, ਬਾਕੀ ਰੱਬ ਰੱਖਾ, ਸਹੀ ਆ। ਤੇ ਇੱਕ ਇਹ ਨੀਵੀਂ ਜਗ੍ਹਾ ਹੈਗੀ ਆ, ਕਿਉਂਕਿ ਸਾਹਮਣੇ ਦਰਿਆ, ਦਰਿਆਈ ਇਲਾਕਾ ਸਾਰਾ ਆ। ਸਾਰਾ ਏਰੀਆ ਦੇਖੋ ਤੁਸੀਂ, ਪੱਧਰਾ ਪਲੇਨ ਏਰੀਆ ਲੱਗ ਰਿਹਾ, ਪਰ ਨੀਵਾਂ ਇਹ। ਜਦੋਂ ਕਿਤੇ ਉਹ ਦਰਿਆ ਆਉਂਦਾ, ਉਹ ਸਾਹਮਣੇ ਬੰਨ ਨਜ਼ਰ ਆ ਰਿਹਾ ਨਾ, ਤਾਂ ਉਹ ਬੰਨ ਟੁੱਟਣ ਦਾ ਵੀ ਖਤਰਾ ਹੁੰਦਾ। ਕੱਲ ਆਪਾਂ ਦੇਖੀ ਹੀ ਆ ਦੂਜੀ ਵੀਡੀਓ ਤੁਸੀਂ, ਕਿੰਨੇ ਮਤਲਬ ਜਿਹੜੇ ਪਿੰਡ ਗਏ ਸਾਰਿਆਂ ਨੇ ਕਿਹਾ ਸਾਡੇ ਪਿਛਲੇ ਸਾਲ ਪਾਣੀ ਆਇਆ ਸੀਗਾ। ਇਹੀ ਚੱਕਰ ਪੈਂਦਾ। ਵੈਸੇ ਫਸਲਾਂ ਵਧੀਆ ਹੈਗੀਆਂ। ਉਹ ਸਾਹਮਣੇ ਦੇਖਦੇ ਆਪਾਂ, ਸ਼ੁਰੂ ਹੋ ਗਿਆ ਇੱਥੋਂ ਆਪਣਾ ਪਿੰਡ ਨਵਾਂ। ਗੁਰਦੁਆਰਾ ਸਾਹਿਬ ਆ ਗਿਆ ਹਨਾ। ਆ ਗੁਰਦੁਆਰਾ ਬਿਲਡਿੰਗ ਆ, ਕਿਉਂਕਿ ਹਰੇਕ ਪਿੰਡ 'ਚ ਕੱਲ ਵੀ ਬਾਈ ਨੇ ਦੱਸਿਆ ਸੀਗਾ, ਕਹਿੰਦੇ ਗੁਰਦੁਆਰਾ ਅਸੀਂ ਜ਼ਰੂਰ ਬਣਾਇਆ, ਪਹਿਲਾਂ ਨਹੀਂ ਸੀ ਹੈਗਾ, ਹੁਣ ਇੱਥੇ ਵੀ ਨਵਾਂ ਬਣਾਇਆ ਲੱਗਦਾ। ਆਹ ਸਕੂਲ ਵੀ ਹੈਗਾ, ਸਕੂਲ ਢਾਣੀ ਤਰਾਂ ਵਾਲੀ, ਤਰਾਂ ਵਾਲੀ ਪਿੰਡ ਹੈ ਇਹ ਹੈ। ਅੱਛਾ, ਮਹਾਤਮ ਨਗਰ ਕਿੱਧਰ ਚਲੇ ਗਏ ਹੈ?
ਵੀਰੇ, ਕਿਹੜਾ ਪਿੰਡ ਇਹ? ਹਾਂ।
ਇਹ ਅੱਗੇ ਦਾ ਤਰਾ ਵਾਲੀ ਢਾਣੀ।
ਢਾਣੀ। ਮਹਾਤਮ ਨਗਰ ਕਿੱਥੇ? ਅੱਗੇ ਪਾਰ। ਠੀਕ ਹੈ। ਕਿੰਨੇ ਕੁ ਘਰ ਆ ਇਹ ਤੁਹਾਡੇ ਪਿੰਡ?
ਹਾਂਜੀ ਸਰ।
ਕਿੰਨੇ ਘਰ ਆ ਇੱਥੇ?
ਇਹ ਤਾਂ ਘਰਾਂ ਨੇ ਸਾਰੇ ਪਿੰਡ ਢਾਣੀ ਬਾਹਰ ਦੇ ਗਏ ਨਾ।
ਢਾਣੀਆਂ ਹੀ ਆ ਬਸ। ਠੀਕ ਹੈ, ਠੀਕ ਹੈ। ਹਾਂਜੀ।
ਢਾਣੀ ਵਾ ਪੰਜ ਦਿਨ ਨੇ, ਕਿੰਨੇ ਬਾਰੇ ਨੇ, ਕਿੰਨੇ ਗਿਣਾ?
ਪਿੰਡ ਵੀ 25 40 ਪਿੰਡ।
ਨਹੀਂ, ਉਹ ਤਾਂ ਬੜੇ ਬਣਦੇ ਨੇ ਬਾਕੀ।
ਤੁਹਾਡਾ ਮਤਲਬ ਆ ਲਾਗੇ ਲਾਗੇ ਪਿੰਡ 'ਚ ਵੀ 30, 25, 30 ਘਰ ਹੈਗੇ?
ਹਾਂਜੀ, ਹੈਗੇ ਆ ਵੀਰੇ।
ਹਾਂਜੀ, ਪੰਜ।
ਠੀਕ ਹੈ। ਇੱਕ ਦਿਨ ਕਾਢੀ ਇੱਥੋਂ ਫੇਰ ਪਿੰਡ ਦਾ ਮਤਲਬ ਆਪਾਂ ਕਿੰਨੇ ਕੁ ਪਿੰਡ ਰਸਤੇ ਦੇਖ ਲਏ, ਜਿਹੜੇ ਪਿੰਡਾਂ ਦਾ ਆਪਾਂ ਨਾਮ ਲਿਖਿਆ ਵੀ ਨਹੀਂ ਸੀ ਨਾ, ਉਹ ਵੀ ਪਿੰਡ ਹੈਗੇ ਆ। ਲੈ, ਦੁਕਾਨਾਂ ਕਿੰਨੀਆਂ ਘੈਂਟ ਆ। ਜਿਹੜੇ ਪਿੰਡ ਆਪਾਂ ਲਿਖੇ ਵੀ ਨਹੀਂ ਸੀ ਨਾ, ਉਹ ਵੀ ਪਿੰਡ ਆਪਾਂ ਨੂੰ ਰਸਤੇ ਮਿਲ ਗਿਆ। ਤਰਾਂ ਵਾਲੀ ਢਾਣੀ, ਇਹ ਪਿੰਡ ਥੋੜਾ ਹੈਗਾ ਸੀਗਾ ਮੈਪ 'ਚ। ਸ਼ੁਕਰ ਆ ਰਸਤਾ ਵਧੀਆ ਹੈਗਾ, ਪਹੁੰਚਾ ਦੂ ਆਪਾਂ ਨੂੰ। ਚੱਲ ਬਾਈ, ਜਲਦੀ ਜਲਦੀ ਪਹੁੰਚੀਏ। ਉਹ ਪਿੰਡ ਦੇਖਣ ਦਾ ਨਾ ਬੜਾ ਹੈਗਾ, ਮੈਂ ਬੜੇ ਦਿਨ ਦਾ ਸੋਚਿਆ ਮੈਂ ਆਹ ਪਿੰਡ ਜ਼ਰੂਰ ਜਾਣਾ। ਤੇ ਇਹਨਾਂ ਪਿੰਡਾਂ 'ਚ ਕੋਈ ਬੱਸ ਬੁੱਸ ਨਹੀਂ ਆਉਂਦੀ, ਮੈਂ ਕਹਿੰਦਾ ਇੱਥੇ ਆਟੋ ਵੀ ਨਹੀਂ ਆਉਂਦਾ, ਮੋਟਰਸਾਈਕਲ ਤੇ ਹੀ ਬੰਦਾ ਬਾਜ਼ਾਰ ਜਾਂਦਾ। ਜਿਸ ਕੋਲ ਮੋਟਰਸਾਈਕਲ ਵਿਚਾਰੇ ਕੋਲ ਨਹੀਂ ਹੈਗਾ, ਉਹ ਸਾਈਕਲ ਤੇ ਜਾਂਦਾ, ਕੋਈ ਨਾ ਤਾਂ ਬੱਸ ਆਉਂਦੀ ਨਾ ਆਟੋ, ਕੋਈ ਟੈਂਪੂ ਟੱਲਾ ਆਉਂਦਾ। ਗੁਜ਼ਾਰਾ ਕਰਦੇ ਆ ਲੋਕ, ਵਧੀਆ ਜ਼ਿੰਦਗੀ ਆ। ਚਲੋ, ਆਹ ਦੇਖੋ ਅੱਗੇ ਬੰਨ੍ਹ ਆ ਗਿਆ। ਬੰਨ੍ਹ ਦੇ ਅੰਦਰ ਵੀ ਲੋਕ ਰਹਿੰਦੇ ਆ, ਬੰਨ੍ਹ ਦੇ ਅੰਦਰ ਵੀ ਘਰ ਹੈਗੇ ਆ। ਤੇ ਫਿਰ ਦਰਿਆ 'ਚ ਡੁੱਬਣਾ ਹੀ ਆ ਸਾਡੇ ਪਿੰਡ। ਚੌਂਕੀ ਆ ਗਈ, BSF ਚੌਂਕੀ ਆ, ਬੰਦ ਕਰਿਆ, ਚੌਂਕੀ ਆ ਗਈ। ਸਤਿ ਸ਼੍ਰੀ ਅਕਾਲ ਸਰ। ਇਹ ਪੁਲਿਸ ਚੌਂਕੀ ਸੀਗੀ, ਥਾਣੇਦਾਰ ਸਰ ਖੜੇ ਸੀਗੇ। ਤੇ ਇਹ ਪੁਲ ਆ ਗਿਆ, ਇਹ ਪੁਲ ਆਪਣੇ ਦਰਿਆ ਉਸੇ ਤੇ ਹੀ ਆ ਨਾ, satluj area ਹੈ, ਉਹਦੀ ਇੱਕ ਫਾਟ ਆ ਮੈਨੂੰ ਲੱਗਦਾ। ਅੱਧਾ ਸਤਲੁਜ ਤਾਂ ਨਹੀਂ ਇਹ, ਸਾਰਾ ਤਾਂ ਨਹੀਂਗਾ। ਇਹ ਵਾਪਸੀ ਜਾਂ ਪਾਕਿਸਤਾਨ ਚੋਂ ਆਉਂਦਾ। ਇੱਕ ਮਿੰਟ, ਇਹਦਾ ਵਹਾਅ ਦੇਖ ਪਾਣੀ ਦਾ। ਇੱਕ ਮਿੰਟ, ਇੱਕ ਮਿੰਟ, ਮੈਂ ਦੇਖਦਾ, ਮੋਟਰਸਾਈਕਲ ਸਾਈਡ ਤੇ ਲਾ ਲਾਂ। ਉਹ ਦੇਖਦੇ ਆ, ਇੱਕ ਮਿੰਟ ਖੜ ਜਾ। ਹੋ ਗਿਆ। ਇਹ ਇਸ ਨਾ ਦਰਿਆ 'ਚ ਕੁਝ ਸਿੱਟ ਕੇ ਦੇਖਦੇ ਆ। ਮਤਲਬ ਮੈਨੂੰ ਲੱਗਦਾ ਇਹ ਪਾਕਿਸਤਾਨ ਤੋਂ ਵਾਪਸ ਪਾਣੀ ਜਿਹੜਾ ਆਪਣੇ ਭਾਰਤ ਨੂੰ ਆਉਂਦਾ। ਠੀਕ ਆ, ਭਾਰਤੀ ਆ, ਪੰਜਾਬ ਭਾਰਤੀ ਆ, ਹੋਰ ਕੀ ਇਹ। ਇੱਕ ਮਿੰਟ, ਕਾਗਜ਼ ਜਿਹਾ ਯਾਰ ਦੇਖ, ਹਵਾ ਨਾ ਉੱਡ ਜਾਣਾ ਯਾਰ।
ਕੋਈ ਨਾ, ਦੇਖਦੇ ਆ ਜੇ ਡਿੱਗ ਗਿਆ ਤਾਂ। ਤਜਰਬਾ ਤਾਂ ਕਰਨਾ ਹੀ ਆ। ਮੈਨੂੰ ਲੱਗਦਾ ਉਹ ਪਾਕਿਸਤਾਨ ਆ ਨਾ, ਉਧਰੋਂ ਐ ਨੂੰ ਆਉਂਦਾ ਵਾਪਸ। ਹਾਂ, ਆ ਦੇਖੋ, ਉਹ ਦੇਖੋ ਕਾਗਜ਼ ਕਿੱਧਰ ਨੂੰ ਜਾਂਦਾ। ਠੀਕ ਆ, ਆਹ ਤੇ ਪਾਣੀ ਵੀ ਤੇ ਐ ਨੂੰ ਤੁਰਿਆ ਆਉਂਦਾ। ਓਕੇ, ਇੱਧਰ ਦੇਖੋ, ਇਹ ਨਾ ਜਿਵੇਂ ਮੰਨ ਲਓ ਉਹ ਅੱਗੇ ਆਪਣਾ ਹਨਾ ਅਗਲਾ ਪੁਲ ਹੈਗਾ, ਉੱਥੋਂ ਪਾਣੀ ਉੱਧਰ ਜਾਂਦਾ ਤੇ ਪਾਕਿਸਤਾਨ ਤੋਂ ਫਿਰ ਵਾਪਸ ਇੰਡੀਆ ਨੂੰ ਆਈ ਜਾਂਦਾ। ਇਹ ਪੁਲ ਪਤਾ ਕਿਹੜਾ ਹੈਗਾ? ਇਹ ਆਹ ਮਹਾਤਮ ਨਗਰ ਤੋਂ ਪਿੱਛੇ ਜਿਹੜਾ ਤਰਾਂ ਵਾਲੀ ਪਿੰਡ ਆ, ਉਹਦੇ ਵਿੱਚ ਆ ਇਹ। ਇੱਕ ਹੀ ਗੱਡੀ ਲੰਘਦੀ ਇੱਥੋਂ। ਆਪਾਂ ਨਾ ਪਹੁੰਚ ਗਏ ਮਹਾਤਮ ਨਗਰ। ਆਹ ਪਿੰਡ ਆ ਸਾਹਮਣੇ। ਥੋੜਾ ਜਿਹਾ ਰੋੜਾ ਪਿਆ ਸੀਗਾ ਸੜਕ ਤੇ, ਬਣੂਗੀ ਇਹ ਸੜਕ ਵੀ ਅੱਗੋਂ ਠੀਕ ਆ। ਚਲੋ ਦੇਖ ਇੱਧਰ ਕਣਕ ਕਿੰਨੀ ਕੱਚੀ ਆ, ਕਿਤੇ ਕਿਤੇ ਕੱਲ ਵੱਢਣ ਵਾਲੀ ਆ ਗਈ, ਅੱਜ ਕੱਚੀ ਆ ਗਈ। ਹਾਂ, ਸਾਹਮਣੇ ਆਹ ਹੀ ਪਿੰਡ ਆ। ਬੋਰਡ ਬੋਰਡ ਕਿਤੇ ਨਹੀਂ ਲੱਗਿਆ ਇੱਥੇ। ਇੱਥੇ ਭਾਈ ਪੁੱਛਣਾ ਪੈਂਦਾ, ਬੋਰਡ ਆਹੀ ਆ। ਕਰਿਆਨੇ ਦੁਕਾਨ ਤੇ ਕਿਤੇ ਰੋਕੀ। ਇਹ ਤਾਂ ਹੋ ਗਿਆ ਲੈਬੋਰਟਰੀ, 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 ਹਸਪੀਟਲ ਆਏ। Very good. ਹਾਂ, ਆਹ ਘਰ ਆ ਤੇ ਆ ਸਾਹਮਣੇ ਆ ਗਿਆ ਹਨਾ, ਆਨਲਾਈਨ ਪੁਆਇੰਟ ਆ ਇਹ। ਕਰਿਆਨੇ ਦੁਕਾਨ ਵੀ ਹੋਊਗੀ, ਹੈਗੀ ਆ ਦੇਖ ਮਨਿਆਰੀ ਦੁਕਾਨ ਹੈਂ। ਹੋਊਗੀ, ਕਰਿਆਨੇ ਦੁਕਾਨ ਵੀ ਹੋਊਗੀ। ਆ ਦੇਖੋ ਕਿੰਨੀਆਂ ਦੁਕਾਨਾਂ। ਮਹਾਤਮ ਨਗਰ ਕਨਫਰਮ ਆਪਾਂ ਕਰ ਲੈਨੇ ਆ ਕਿਸੇ ਤੋਂ। ਭੈਣੀ ਰਾਮ ਸਿੰਘ ਲੰਘ ਰਹੇ ਆ ਆਪਾਂ। ਭੈਣੀ ਰਾਮ ਸਿੰਘ ਆ ਜਾਂ ਬਸਤੀ ਰਾਮ ਸਿੰਘ ਆ, ਸੇਮ ਹੀ ਆ, ਬਟ ਨਾਂ ਹੈਗਾ ਭੈਣੀ ਰਾਮ ਸਿੰਘ। ਇਹ ਲੰਘ ਰਹੇ ਆ, ਆਪਾਂ ਪਹੁੰਚਣਾ ਅਗਲੇ ਪਿੰਡ ਮਹਾਤਮ ਨਗਰ। ਛਾਵਾਂ ਦਾ ਮੌਸਮ ਆ ਗਿਆ ਹੁਣ, ਦਰਖਤਾਂ ਦੀ ਛਾਵੇਂ ਬੈਠਣ ਦਾ ਮਜ਼ਾ ਆਉਂਦਾ। ਆ ਅੱਗੇ ਆ ਗਏ ਘਰ।
ਮੈਂ ਕਹਿੰਦਾ ਇੱਥੋਂ ਹੀ ਸ਼ੁਰੂ ਹੋ ਜਾਂਦਾ। ਸ਼ੁਰੂ ਹੋ ਗਿਆ ਬਾਈ ਮਹਾਤਮ ਨਗਰ, ਜਿਹੜੇ ਪਿੰਡ ਦੀ ਤਲਾਸ਼ ਸੀਗੀ, ਉੱਥੇ ਫਾਈਨਲ ਪਹੁੰਚ ਗਏ ਆਪਾਂ। ਹੁਣ ਇਹ ਪਿੰਡ ਦਾ ਚੱਕਰ ਲਾ ਕੇ ਦੇਖਦੇ ਆਂ ਤੁਹਾਨੂੰ। ਤੁਸੀਂ ਸਰਚ ਕਰਿਓ ਗੂਗਲ ਤੇ ਕਿੰਨੀ ਦੂਰ ਆ fazilka ਤੋਂ। ਮੇਰੇ ਹਿਸਾਬ ਨਾਲ ਤਾਂ ਹੋਊਗਾ ਬਾਈ, ਐਂ ਤਾਂ ਘੱਟ ਲੱਗਦਾ, 18-20 ਕਿਲੋਮੀਟਰ ਹੈਗਾ। ਘੁੰਮ ਘੁਮਾ ਕੇ ਤਾਂ ਬਹੁਤ ਲੱਗਦਾ ਵੀ ਆਪਾਂ ਬਹੁਤ ਘੁੰਮ ਆਏ, ਵੈਸੇ ਘੱਟ ਹੀ ਆ। ਨੈੱਟ ਤੇ ਤਾਂ 12-13 ਕਿਲੋਮੀਟਰ ਸ਼ੋ ਹੁੰਦਾ ਆ। ਇੱਥੇ ਬਣਿਆ ਹੈਗਾ ਸੁਵਿਧਾ ਕੇਂਦਰ ਵੀ ਹੈਗਾ, ਸਰਕਾਰੀ ਬਿਲਡਿੰਗ ਵੀ ਹੈਗੀ ਆ ਤੇ ਫਿਟਨੈਸ ਜਿੰਮ। ਤਰੱਕੀ ਆ ਪਿੰਡ, ਪਰ ਲੌਕ ਲੱਗਿਆ ਸੁਵਿਧਾ ਕੇਂਦਰ ਨੂੰ। ਆ ਮੰਡੀ ਮੁੰਡੀ ਵੀ ਸਾਰਾ ਕੁਝ ਹੈਗਾ ਇੱਥੇ, ਅਨਾਜ ਮੰਡੀ। ਕੁਛ ਘਰ ਇਹ ਆ ਸਾਹਮਣੇ, ਇਸ ਸਾਈਡ ਵੀ ਕੁਛ ਘਰ ਹੈਗੇ ਆ। ਸਕੂਲ ਦੇ ਨਾਲ ਨਾਲ ਜਾ ਰਹੇ ਆ। ਕਿਉਂ ਲਿਖਿਆ ਨਾ ਮਹਾਤਮ ਨਗਰ ਪ੍ਰਾਇਮਰੀ ਸਕੂਲ। ਆ ਗਿਆ ਅੱਡਾ। ਘਰ ਆ ਗਿਆ ਕਿਸੇ ਦਾ, ਉਹ ਸਾਹਮਣੇ ਵੀ ਘਰ ਹੋਊਗਾ। ਸਕੂਲ ਦੀ ਬਿਲਡਿੰਗ ਤਾਂ ਨਵੀਂ ਹੈ, ਤਾਂ ਘਰ ਆ ਕਿਸੇ ਦਾ ਰਾਈਟ ਸਾਈਡ ਤੇ। ਜਦੋਂ ਕਿਤੇ ਮੰਨ ਲਓ 1971 ਚ ਜਾਂ 65 ਚ ਜਦੋਂ ਲੜਾਈਆਂ ਲੱਗੀਆਂ ਨਾ ਪਾਕਿਸਤਾਨ ਦੇ ਨਾਲ, ਇੰਡੀਆ ਦੀ ਜੰਗ ਹੋਈ ਆ, ਤਾਂ ਉਦੋਂ ਆਹ ਸਾਰੇ ਪਿੰਡਾਂ ਨੂੰ ਉੱਠਣਾ ਪੈਂਦਾ ਸੀ, ਕਿਉਂਕਿ ਤਾਰ ਦੇ ਨਾਲ ਨਾਲ ਸਾਰੇ ਪਿੰਡ ਆਪਦੇ ਰਿਸ਼ਤੇਦਾਰੀਆਂ 'ਚ ਉੱਠ ਗਏ ਜਾਂ ਕਈ ਵਿਚਾਰੇ ਘਰ ਘੁਰ ਛੱਡ ਕੇ ਚਲੇ ਗਏ। ਕਈਆਂ ਦਾ ਉਦੋਂ ਮਤਲਬ ਦੂਸਰੀ ਜਗ੍ਹਾ ਤੇ ਘਰ ਪਾ ਲਏ, ਜ਼ਮੀਨਾਂ ਸਸਤੀਆਂ ਮਹਿੰਗੀਆਂ ਵੇਚ ਕੇ। ਸਾਰੇ ਘਰ ਆ, ਉਹ ਦੁਕਾਨਾਂ ਬੰਦ ਆ ਯਾਰ। ਤੰਦੂਰ ਵੇਚਦੇ ਮੈਨੂੰ ਲੱਗਦਾ, ਆਹ ਤੰਦੂਰ ਬਣਾ ਬਣਾ ਰੱਖੇ।